ਪੰਜਾਬਾਂ ਦੀ ਧਰਤੀ ਪੰਜਾਬ ਦੇ ਨਾਲ ਪਾਣੀਆਂ ਦੇ ਮੁੱਦੇ ਤੇ ਵਿਤਕਰਾ ਕੀਤਾ ਜਾ ਰਿਹਾ ਹੈ। ਆਪ ਸਾਂਸਦ ਮੀਤ ਹੇਅਰ ਨੇ ਲੋਕ ਸਭਾ ਦੇ ਵਿੱਚ ਪੰਜਾਬ ਦੇ ਪਾਣੀਆਂ ਦਾ ਮੁੱਦਾ ਚੁੱਕਿਆ ਹੈ। ਉਹਨਾਂ ਕਿਹਾ ਕਿ ਜਿਸ ਪੰਜਾਬ ਨੇ ਦੇਸ਼ ਦਾ ਢਿੱਡ ਭਰਨ ਦੇ ਲਈ ਖੁਦ ਦੇ ਪਾਣੀਆਂ ਨੂੰ ਦੂਸ਼ਿਤ ਕਰ ਲਿਆ, ਅੱਜ ਉਸ ਨੂੰ ਹੀ ਉਸ ਦਾ ਬਣਦਾ ਹਿੱਸਾ ਨਹੀਂ ਮਿਲਿਆ। ਸੂਬੇ ਦਾ ਮਾਲਵਾ ਖੇਤਰ ਵੀ ਕੈਂਸਰ ਦੀ ਮਾਰ ਝੱਲ ਰਿਹਾ ਹੈ ਅਤੇ ਸਾਫ਼ ਪਾਣੀ ਪੀਣ ਤੋਂ ਤਰਸ ਰਿਹਾ ਹੈ। ਇਸ ਤੋਂ ਇਲਾਵਾ ਸਾਂਸਦ ਮੀਤ ਹੇਅਰ ਨੇ ਅਟਲ ਭੂਜਲ ਯੋਜਨਾ ਅਤੇ ਪੰਜਾਬ ਨੂੰ ਸ਼ਾਮਲ ਕਰਨ ਜਿਹੜਾ ਹੈ ਯੋਜਨਾ ਦੇ ਵਿੱਚ ਪੰਜਾਬ ਨੂੰ ਸ਼ਾਮਲ ਕਰਨ ਅਤੇ ਪ੍ਰਧਾਨ ਮੰਤਰੀ ਖੇਤੀ ਸਿੰਚਾਈ ਯੋਜਨਾ ਦੇ ਤਹਿਤ ਇੱਕ ਹਜ਼ਾਰ ਇੱਕ ਸੌ ਤਰੇਹਠ ਕਰੋੜ ਰੁਪਏ ਦਿੱਤੇ ਜਾਣ ਦਾ ਮੁੱਦਾ ਵੀ ਚੁੱਕਿਆ ਹੈ।
ਧੰਨਵਾਦ ਸਭਾਪਤੀ ਜੀ। ਸਭਾਪਤੀ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ 'ਚ ਦਰਜ ਹੈ ਕਿ ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ, ਕਿ ਜ਼ਿੰਦਗੀ ਦਾ ਜਿਹੜਾ ਮੁੱਢਲਾ ਸਰੋਤ ਹੈ ਉਹ ਪਾਣੀ ਹੈ ਤੇ ਪਾਣੀ ਕਰਕੇ ਹੀ ਸਭ ਹਰਿਆ ਭਰਿਆ ਤੇ ਜਿਹੜਾ ਵੱਧ ਫੁੱਲ ਰਿਹਾ। ਸੋ ਜ਼ਿੰਦਗੀ ਦੇ ਲਈ ਵੀ ਪਾਣੀ ਬੜਾ ਜ਼ਰੂਰੀ ਹੈ। ਤੇ ਸਾਡੇ ਪੰਜਾਬ ਦੇ ਪੁਆਇੰਟ ਆਫ ਵਿਊ ਨਾਲ ਗੱਲ ਕਰਾਂ ਤਾਂ ਸਾਡਾ ਉਹ ਸੂਬਾ ਸੀ ਜਿਹੜਾ ਪੰਜ ਪਾਣੀਆਂ ਦੀ ਜਿਹੜੇ ਧਰਤੀ ਦੇ ਜਿਹੜਾ ਨਾਮ ਤੇ ਬਣਿਆ ਪੰਜ ਆਬਾਂ ਦੀ। ਦੋ ਦਰਿਆ ਤਾਂ ਦੇਸ਼ ਦੀ ਵੰਡ ਤੋਂ ਬਾਅਦ ਸਾਡੇ ਪਾਕਿਸਤਾਨ ਦੇ ਵਿੱਚ ਰਹਿ ਗਏ ਤੇ ਜਿਹੜੇ ਤਿੰਨ ਦਰਿਆ ਪੰਜਾਬ ਨੂੰ ਮਿਲੇ ਉਹਨਾਂ ਦੀ ਵੀ ਪੂਰੇ ਦੇਸ਼ 'ਚ ਜਿਹੜਾ ਐਡਾ ਹਰਿਆ ਭਰਿਆ ਸੂਬਾ ਹੋਵੇ, ਮੈਨੂੰ ਨਹੀਂ ਲੱਗਦਾ ਜਿੰਨੀ ਪੰਜਾਬ ਦੇ ਪਾਣੀ ਦੀ ਐਕਸਪਲੋਇਟੇਸ਼ਨ ਹੋਈ ਹੈ ਕਿਸੇ ਹੋਰ ਸੂਬੇ ਦੀ ਹੋਈ ਹੋਊਗੀ। ਪਹਿਲਾਂ ਤਾਂ ਜਿਹੜੇ ਸੂਬੇ ਰਾਈਪੇਰੀਅਨ ਐਕਟ ਦੇ ਅੰਡਰ ਵੀ ਜਿਨ੍ਹਾਂ ਨੂੰ ਪਾਣੀ ਨਹੀਂ ਮਿਲਣਾ ਚਾਹੀਦਾ ਸੀ, ਪੰਜਾਬ ਦਾ ਪਾਣੀ ਉਹਨਾਂ ਨੂੰ ਵੀ ਦਿੱਤਾ ਗਿਆ। ਤੇ ਦੂਜਾ ਗ੍ਰੀਨ ਰੈਵੋਲੂਸ਼ਨ ਦੇ ਲਈ, ਕਿਉਂਕਿ ਦੇਸ਼ ਨੂੰ ਆਤਮ ਨਿਰਭਰ ਕਰਨਾ ਸੀ, ਅਸੀਂ ਧਰਤੀ ਹੇਠੋਂ ਪਾਣੀ ਕੱਢ ਕੱਢ ਕੇ ਜਿਹੜਾ ਸਾਡਾ ਝੋਨਾ ਖੁਰਾਕ ਵੀ ਨਹੀਂ ਸੀ ਪੰਜਾਬੀਆਂ ਦੀ, ਦੇਸ਼ ਨੂੰ ਪੈਰਾਂ ਸਿਰ ਕਰਨ ਲਈ ਅਸੀਂ ਧਰਤੀ ਹੇਠਲੇ ਪਾਣੀ ਦੀ ਵੀ ਬਰਬਾਦੀ ਕਰ ਲਈ। ਸੋ ਪੰਜਾਬ ਦੇ ਲਈ ਸਭਾਪਤੀ ਜੀ ਬੜੀ ਇੰਪੋਰਟੈਂਟ ਜਿਹੜਾ ਮੁੱਦਾ। ਸੋ ਮੈਂ ਚਾਰ ਪੰਜ ਪੁਆਇੰਟ ਜਿਹੜੇ ਰੱਖਣਾ ਚਾਹਣਾ। ਸਭ ਤੋਂ ਪਹਿਲਾਂ ਤਾਂ ਕਿ ਜਦੋਂ ਪੰਜਾਬ ਦੀ ਤੇ ਹਰਿਆਣੇ ਦੀ ਜਿਹੜੀ ਵੰਡ ਹੈ ਉਹ ਹੋਈ ਤਾਂ ਉੱਨੀ ਸੌ ਜਿਹੜਾ ਚੁਰੰਜਾ ਦਾ ਐਗਰੀਮੈਂਟ ਸੀ ਕਿ ਯਮੁਨਾ ਦਾ ਜਿਹੜਾ ਪਾਣੀ ਹੈ ਦੋ ਬਟਾ ਤਿੰਨ ਜਿਹੜਾ ਉਹ ਪੰਜਾਬ ਨੂੰ ਮਿਲੂਗਾ। ਉਹ ਪੰਜਾਬ ਜਿਹੜਾ ਵੰਡ ਤੋਂ ਪਹਿਲਾਂ ਸੀ, ਪਰ ਵੰਡ ਤੋਂ ਬਾਅਦ ਕਿਤੇ ਜ਼ਿਕਰ ਤੱਕ ਨਹੀਂ ਕੀਤਾ ਗਿਆ ਵੀ ਜਿਹੜਾ ਜਮੁਨਾ ਚੋਂ ਕਿੰਨਾ ਪਾਣੀ ਜਿਹੜਾ ਪੰਜਾਬ ਨੂੰ ਮਿਲਣਾ। ਸੋ ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਇਹਨੂੰ ਦੁਬਾਰਾ ਤੋਂ ਵਿਚਾਰਿਆ ਜਾਵੇ ਤੇ ਪੰਜਾਬ ਦਾ ਪਾਣੀ ਜਿਹੜਾ ਪੰਜਾਬ ਨੂੰ ਜਿਹੜਾ ਉਹ ਦਿੱਤਾ ਜਾਵੇ। ਤੇ ਦੂਜਾ ਸਭਾਪਤੀ ਜੀ, ਬੜਾ ਇੰਪੋਰਟੈਂਟ ਮੁੱਦਾ ਮੇਰੇ ਹਲਕੇ ਦਾ ਵੀ ਹੈ ਤੇ ਪੰਜਾਬ ਦਾ ਵੀ ਹੈ, ਜਿਹਦੇ ਕਰਕੇ ਹਰ ਸਾਲ ਹਜ਼ਾਰਾਂ ਏਕੜ ਜਿਹੜੀ ਫਸਲ ਬਰਬਾਦ ਹੁੰਦੀ ਹੈ। ਘੱਗਰ ਦਾ ਮਸਲਾ, ਉੱਥੇ ਜਿਹੜੀ ਇੰਬੈਂਕਮੈਂਟ ਸੀ ਘੱਗਰ ਦੀ, ਉਹ ਖਨੌਰੀ ਤੋਂ ਲੈ ਕੇ ਮਕਰੌੜ ਸਾਹਿਬ ਤੱਕ ਜਿਹੜੀ ਹੈ ਉਹ ਹੋ ਗਈ ਹੈ, ਜਿਹਦੇ ਕਰਕੇ ਐਤਕੀ ਦੋ ਹਜ਼ਾਰ ਤੇਈ ਦੇ ਵਿੱਚ ਬਹੁਤ ਫਲੱਡਸ ਆਏ, ਪਰ ਉੱਥੋਂ ਜਿਹੜੀ ਇੱਕ ਵੀ ਜਿਹੜੀ ਕਹਿ ਲਓ ਵੀ ਉੱਥੋਂ ਬੰਨ ਨਹੀਂ ਟੁੱਟਿਆ। ਪਰ ਜਿਹੜਾ ਮਕਰੌੜ ਸਾਹਿਬ ਤੋਂ ਲੈ ਕੇ ਕੜੈਲ ਤੱਕ ਸਤਾਰਾਂ ਕਿਲੋਮੀਟਰ ਦਾ ਜਿਹੜਾ ਸਟ੍ਰੈਚ ਹੈ, ਉਹਨੂੰ ਚੌੜਾ ਕਰਨ ਦੀ ਜ਼ਰੂਰਤ ਹੈ, ਉੱਥੇ ਬੰਦ ਬਣਾਉਣ ਦੀ ਜ਼ਰੂਰਤ ਹੈ ਤਾਂ ਕਿ ਹਜ਼ਾਰਾਂ ਏਕੜ ਜਿਹੜੇ ਲੋਕਾਂ ਦੇ ਫਸਲ ਦੇ ਬਰਬਾਦ ਹੁੰਦੇ ਆ, ਉਹਨੂੰ ਬਚਾਇਆ ਜਾ ਸਕੇ। ਸੋ ਇਹਦੇ ਲਈ ਵੀ ਮੈਂ ਕੇਂਦਰ ਸਰਕਾਰ ਨੂੰ, ਮੰਤਰੀ ਜੀ ਨੂੰ ਕਹੂੰਗਾ ਕਿ ਦੋਨੇ ਸੂਬਿਆਂ ਦੇ ਵਿੱਚ ਪੈ ਕੇ ਜਿਹੜਾ ਇਹ ਮਸਲੇ ਦਾ ਜਿਹੜਾ ਹੱਲ ਹੈ ਉਹ ਕਰਵਾਇਆ ਜਾਵੇ। ਤੇ ਤੀਜਾ ਜਿਹੜਾ ਸਭ ਤੋਂ ਇੰਪੋਰਟੈਂਟ ਜਿਹੜਾ ਸਰਕਾਰ ਦਾ ਇੱਕ ਮਿਸ਼ਨ ਸੀ, ਜਲ ਸ਼ਕਤੀ ਮਿਸ਼ਨ, ਜਿਹਨੂੰ ਪੂਰਾ ਕਰਨ ਵਾਲਾ ਪੰਜਾਬ ਪਹਿਲਾ ਸੂਬਾ ਬਣਿਆ ਦੋ ਹਜ਼ਾਰ ਬਾਈ ਦੇ ਵਿੱਚ। ਠੀਕ ਹੈ ਸਭਾਪਤੀ ਜੀ, ਪਾਣੀ ਪਾਈਪਾਂ ਪੈ ਗਈਆਂ, ਬੋਰ ਕਰਤੇ, ਟੂਟੀਆਂ ਦੇ ਰਾਹੀਂ ਲੋਕਾਂ ਦੇ ਘਰਾਂ ਤੱਕ ਵੀ ਪਹੁੰਚ ਗਿਆ, ਪਰ ਕੀ ਉਹ ਪਾਣੀ ਪੀਣ ਦੇ ਲਾਇਕ ਹੈ? ਅੱਜ ਪੰਜਾਬ 'ਚ ਹਰ ਦੂਜੇ ਤੀਜੇ ਘਰ ਕੈਂਸਰ ਦਾ ਮਰੀਜ਼ ਹੈ, ਜਿਹਦਾ ਕਾਰਨ ਇਹ ਹੈ ਕਿ ਧਰਤੀ ਹੇਠਲਾ ਪਾਣੀ ਇੰਨਾ ਖਰਾਬ ਹੋ ਚੁੱਕਿਆ ਹੈ। ਸੋ ਮੇਰੀ ਕੇਂਦਰ ਸਰਕਾਰ ਨੂੰ ਬੇਨਤੀ ਹੈ ਮਾਲਵੇ ਦੇ ਖੇਤਰ ਲਈ ਖਾਸ ਤੌਰ ਤੇ, ਤੇ ਮੇਰੇ ਆਪਣੇ ਹਲਕੇ ਦੇ ਸੰਗਰੂਰ, ਮਲੇਰਕੋਟਲਾ, ਧੂਰੀ, ਬਰਨਾਲਾ, ਸੁਨਾਮ, ਇਹਨਾਂ ਸਾਰੇ ਇਲਾਕਿਆਂ ਲਈ ਜਿਹੜਾ ਭਾਖੜਾ ਦਾ ਸਾਡਾ ਕਨਾਲ ਸਿਸਟਮ ਹੈ, ਉੱਥੋਂ ਜਿਹੜਾ ਪਾਣੀ ਦਾ ਜਿਹੜਾ ਪ੍ਰਬੰਧ ਹੈ ਜਿਹੜਾ ਕਨਾਲ ਦੇ ਰਾਹੀਂ ਕੀਤਾ ਜਾ ਸਕੇ ਤਾਂ ਕਿ ਜਿਹੜਾ ਲੋਕਾਂ ਨੂੰ ਸਾਫ਼ ਸੁਥਰਾ ਜਿਹੜਾ ਪਾਣੀ ਹੈ ਉਹ ਮਿਲ ਸਕੇ। ਚੌਥਾ ਸਭਾਪਤੀ ਜੀ, ਸਾਡੇ ਜਿਹੜੇ ਕੰਢੀ ਖੇਤਰ ਦੇ ਵਿੱਚ ਜਿਹੜੇ ਡੈਮ ਬਣੇ ਆ, ਉਹ ਤੀਹ ਤੀਹ ਸਾਲ ਪੁਰਾਣੇ ਡੈਮ ਹੈ, ਉੱਥੇ ਇੰਨੀ ਜ਼ਿਆਦਾ ਸਿਲਟ ਜਿਹੜੀ ਹੈ ਜੰਮ ਚੁੱਕੀ ਹੈ ਜਿਹਦੇ ਕਰਕੇ ਫਲੱਡਸ ਦੇ ਟਾਈਮ ਪਾਣੀ ਵੀ ਪਾਕਿਸਤਾਨ ਨੂੰ ਜਾਂਦਾ ਹੈ, ਜਿਨ੍ਹਾਂ ਦੀ ਡੀਸਿਲਟਿੰਗ ਕਰਨ ਦੀ ਜ਼ਰੂਰਤ ਹੈ। ਅਸੀਂ ਸੂਬਾ ਸਰਕਾਰ ਨੇ ਸਾਡੀ ਨੇ ਪ੍ਰੋਜੈਕਟ ਬਣਾ ਕੇ ਭੇਜਿਆ, ਜਿਨ੍ਹਾਂ ਚੋਂ ਤਿੰਨ ਨੂੰ ਜਿਹੜੀ ਅਪਰੂਵਲ ਮਿਲ ਗਈ ਹੈ, ਪਰ ਪੰਜ ਕੇਸ ਅਜੇ ਵੀ ਪੈਂਡਿੰਗ ਹੈ। ਤੇ ਮੈਂ ਮੰਤਰੀ ਜੀ ਨੂੰ ਬੇਨਤੀ ਕਰੂੰਗਾ ਕਿ ਉਹਨਾਂ ਦੀ ਜਲਦ ਤੋਂ ਜਲਦ ਅਪਰੂਵਲ ਦਿੱਤੀ ਜਾਵੇ ਤਾਂ ਕਿ ਜਿਹੜੀ ਫਲੱਡਸ ਦੇ ਟਾਈਮ ਜਿਹੜਾ ਪਾਣੀ ਪਾਕਿਸਤਾਨ ਵੀ ਨਾ ਜਾਵੇ ਤੇ ਨਾਲੇ ਜਿਹੜੀ ਉੱਥੋਂ ਸਿਲਟ ਨਿਕਲੂਗੀ ਉਹਦੇ ਨਾਲ, ਕਿਉਂਕਿ ਪੰਜਾਬ 'ਚ ਇੰਨੇ ਨੈਸ਼ਨਲ ਹਾਈਵੇਜ਼ ਬਣ ਰਹੇ ਆ, ਉਹ ਸਿਲਟ ਨੂੰ ਵੀ ਉੱਥੇ ਯੂਜ਼ ਕੀਤਾ ਜਾ ਸਕੇ, ਕਿਉਂਕਿ ਅੱਜ ਉਹ ਹਾਈਵੇਜ਼ ਦੇ ਰਾਹੀਂ ਸਾਰੀ ਜਿਹੜੀ ਉਪਜਾਊ ਮਿੱਟੀ ਆ, ਟੌਪ ਸੋਇਲ ਹੈ, ਉਹਦੀ ਜਿਹੜੀ ਵਰਤੋਂ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਤੇ ਇੱਕ ਹੋਰ ਬਹੁਤ ਇੰਪੋਰਟੈਂਟ, ਕਿਉਂਕਿ ਜਿਹੜਾ ਪ੍ਰਧਾਨ ਮੰਤਰੀ ਕ੍ਰਿਸ਼ੀ ਸਿੰਚਾਈ ਯੋਜਨਾ, ਸਿਰਫ ਦੋ ਮਿੰਟ, ਉਹਦੇ ਅੰਡਰ ਰੈਨੋਵੇਸ਼ਨ ਤੇ ਐਕਸਟੈਂਸ਼ਨ ਜਿਹੜੀ ਕਨਾਲਸ ਦੀ ਹੋਣੀ ਸੀ, ਉਹਦੇ ਲਈ ਪ੍ਰਪੋਜ਼ਲ ਮੰਗਿਆ ਗਿਆ ਸੀ ਪੰਜਾਬ ਸਰਕਾਰ ਤੋਂ ਕਿ ਅਸੀਂ ਗਿਆਰਾਂ ਸੌ ਤਰੇਹਠ ਕਰੋੜ ਰੁਪਏ ਦਾ ਪ੍ਰੋਜੈਕਟ ਬਣਾ ਕੇ ਭੇਜਿਆ। ਦੋ ਹਜ਼ਾਰ ਪੰਦਰਾਂ ਦੀ ਜਿਹੜੀ ਇਨਵੈਸਟਮੈਂਟ ਕਲੀਅਰੈਂਸ ਹੋ ਚੁੱਕੀ ਹੈ, ਪਰ ਦਸ ਸਾਲ ਹੋ ਗਏ ਹਜੇ ਉਹਦੇ ਵੀ ਜਿਹੜੇ ਪੈਸੇ ਹੈ ਉਹ ਕਲੀਅਰ ਨਹੀਂ ਹੋਏ। ਤੇ ਲਾਸਟ ਤੇ ਜਿਹੜੀ ਕੇਂਦਰ ਦੀ ਜਿਹੜੀ ਸਟੈਂਡਿੰਗ ਕਮੇਟੀ ਹੈ ਔਨ ਵਾਟਰ ਸੋਰਸਸ, ਉਹਨੇ ਸਟੱਡੀ ਕੀਤੀ ਤੇ ਜਿਹੜੀ ਦਸਵੀਂ ਰਿਪੋਰਟ ਦੇ ਵਿੱਚ ਇਸ ਗੱਲ ਦਾ ਜਿਹੜਾ ਨੋਟਿਸ ਲਿਆ ਕਿ ਜਿਹੜਾ ਪੰਜਾਬ ਦਾ ਪਾਣੀ ਹੈ ਜਿਹੜਾ ਧਰਤੀ ਹੇਠਲਾ ਬਹੁਤ ਬਰਬਾਦ ਹੋ ਚੁੱਕਿਆ ਹੈ ਤੇ ਸੱਤ ਸੂਬਿਆਂ ਤੋਂ ਬਾਅਦ ਪੰਜਾਬ ਨੂੰ ਵੀ ਐਡ ਕੀਤਾ ਗਿਆ, ਕਿਉਂਕਿ ਜਿਹੜੇ ਪੰਜਾਬ ਚੋਂ ਪਾਣੀ ਜਿਹੜਾ ਅਸੀਂ ਹਰ ਸਾਲ ਬਾਹਰ ਕੱਢਦੇ ਹਾਂ, ਐਕਸਟ੍ਰੈਕਸ਼ਨ ਹੈ ਜਿਹੜੀ ਉਹ ਸਤਾਈ ਪੁਆਇੰਟ ਅੱਸੀ ਬੀ ਸੀ ਐਮ ਹੈ, ਜਿਹੜਾ ਰੀਚਾਰਜ ਹੈ ਉਹ ਅਠਾਰਾਂ ਪੁਆਇੰਟ ਚੁਰਾਸੀ ਹੈ। ਸੋ ਇਸੇ ਕਰਕੇ ਉਹਨਾਂ ਨੇ ਜਿਹੜਾ ਅਟਲ ਭੁਜਲ ਯੋਜਨਾ ਸੀ ਪੰਜਾਬ ਨੂੰ ਉਹਦੇ ਅੰਦਰ ਲਿਆ।
ਤੇ ਇਸ ਸਾਲ ਸਾਨੂੰ ਪੈਸੇ ਮਿਲਨੇ ਸੀ, ਪਰ ਹਜੇ ਤੱਕ ਸਰਕਾਰ ਵੱਲੋਂ ਕੋਈ ਸਾਨੂੰ ਅਫੀਸ਼ੀਅਲੀ ਨੋਟਿਸ ਨਹੀਂ ਮਿਲਿਆ ਕਿ ਸਾਡੇ ਸੂਬੇ ਨੂੰ ਉਹਦੇ ਅੰਦਰ ਲਿਆ ਜਾ ਰਿਹਾ ਕਿ ਨਹੀਂ ਲਿਆ ਜਾ ਰਿਹਾ। ਸੋ ਸਭਾਪਤੀ ਜੀ, ਬਹੁਤ ਧੰਨਵਾਦ। ਮੈਂ ਉਮੀਦ ਕਰਦਾ ਕਿ ਪੰਜਾਬ ਦੇ ਖਾਸ ਤੌਰ ਤੇ ਜਿਹੜਾ ਪੀਣ ਵਾਲੇ ਪਾਣੀ ਦੀ ਮੈਂ ਮੰਗ ਕੀਤੀ ਹੈ ਸਰਕਾਰ ਤੋਂ ਮਾਲਵੇ ਖੇਤਰ ਲਈ, ਇਹਦੇ ਵੱਲ ਵੀ ਤੇ ਦੂਜੇ ਜਿਹੜੇ ਮੁੱਦੇ ਆ ਉਹਨਾਂ ਵੱਲ ਵੀ ਸਰਕਾਰ ਜ਼ਰੂਰ ਧਿਆਨ।
ਜੀ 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 ਜੀ।